ਅੱਜ ਚਿੰਨੇ ਵਿਰੋਧੀ ਧਾਰਟੀ ਦੇ ਲੀਡਰ ਨੇ ਅਕਾਲੀ ਦਲ ਕਾਂਗਰਸ ਭਾਜਪਾ ਦੋ ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ ਤਕਲੀਫ ਪਈ ਹੋਈ ਹੈ ਕਹਿੰਦੇ ਆ ਕਿ ਜੀ ਆਈਡੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਘਾਟਨ ਰੱਖ ਲਈ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਮੈਂ ਇਹਨੂੰ ਪੁੱਛਣਾ ਚਾਹੁੰਦਾ 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ ਪੰਜਾਬ ਦੇ ਵਿੱਚ 3000 ਜਾਂਦੇ ਸਕੂਲ ਜਿੱਥੇ ਨਾ ਬਾਥਰੂਮ ਸੀ ਜਾਂ ਇਹ ਹੈਗਾ ਕਿ ਵਰਤਨ ਲੈ ਕੇ ਸੀ 75 ਫਲਸ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਕਿ ਸਾਡੇ ਗਰੀਬਾਂ ਦੇ ਬੱਚੇ ਪੜਦੇ ਉੱਥੇ ਮੰਦਰੀਗਾ ਵਰਕਰਾਂ ਦੇ ਬੱਚੇ ਪੜਦੇ ਉੱਥੇ ਤੁਹਾਡੇ ਆਪਣੇ ਜਵਾਕ ਤੁਹਾਡੇ ਬੱਚੇ ਜਿਹਨਾਂ ਸਕੂਲਾਂ 'ਚ ਪੜਦੇ ਆ ਉਹਨਾਂ ਸਕੂਲਾਂ 'ਚ ਬਾਥਰੂਮ ਵੀ ਐਸੀ ਲੱਗੇ ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ 'ਚ ਜਾਣ ਮੈਂ ਤਾਂ ਦੇ ਸਕੂਲਾਂ 'ਚ ਗਿਆ ਜਿੱਥੇ ਕਿ ਮੈਨੂੰ ਬੱਚੀਆਂ ਮਿਲੀਆਂ ਤੇਰੀ ਸਰ 8 ਵਜੇ ਸਕੂਲ ਲੱਗਦਾ 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ ਕਿ ਲਈ ਸਕੂਲ ਦਾ ਬਾਥਰੂਮ ਖੁੱਲੇ ਮદાન ਚ ਖੜੇ ਬੱਚੇ ਬਾਥਰੂਮ ਜਾਂਦੇ ਸੀ ਤੇ ਹਾਂ ਅਸੀਂ ਜਦੋਂ ਉਹ ਬਾਥਰੂਮ ਬਣਾਤੇ ਤੇਰੀ ਜਿਹੜੀ ਨੀ ਪੱਥਰ ਚੋਂ ਰੱਖ ਰਹੇ ਇਹ ਨੀ ਪੱਥਰ ਥੋੜਾ ਤਮਾਚਾ ਉਦੋਂ ਤੁਹਾਨੂੰ ਸ਼ਰਮ ਆਈ ਨਹੀਂ ਕਿੱਥੇ ਗਈ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ ਖੁੱਲੇ ਚ ਬਾਥਰੂਮ ਜਾਂਦੀਆਂ ਸੀ ਕਦੀ ਤੁਹਾਡੇ ਕੰਕੀਤ ਨਹੀਂ ਆਈ ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾ ਲਿਆ। ਪੰਜਾਪਤ 20 ਹਜ਼ਾਰ ਸਰਕਾਰੀ ਸਕੂਲ 20 ਹਜ਼ਾਰ ਸਰਕਾਰੀ ਸਕੂਲਾਂ 'ਚ 28 ਲੱਖ ਬੱਚੇ ਪੜ੍ਹਦੇ ਆ। ਸਕੂਲਾਂ 'ਚ ਚਾਰ ਦੀਵਾਰੀ ਨਹੀਂ ਸੀ। ਸਕੂਲਾਂ 'ਚ ਬਾਥਰੂਮ ਨਹੀਂ ਸੀ। ਬੱਚੇ ਜ਼ਮੀਨ 'ਤੇ ਬੈਠਦੇ ਸੀ। ਪੀਣ ਵਾਲਾ ਪਾਣੀ ਨਹੀਂ ਸੀ। ਬਾਕੀ ਗੱਲਾਂ ਤਾਂ ਛੱਡ ਦੋ ਕਿ ਹੋਰ। ਚੌਂਦੀ ਗਾਰਡ, ਟੀਚਰਾਂ ਦੀ ਵਿਦੇਸ਼ ਟ੍ਰੇਨਿੰਗ, ਬੱਚਿਆਂ ਨੂੰ ਬਾਹਰ ਲੈ ਕੇ ਜਾਣਾ, ਕਿਤਾਬਾਂ ਟਾਈਮ 'ਤੇ ਇਹ ਸਭ ਗੱਲਾਂ ਤਾਂ ਛੱਡੋ ਬੇਸਿਕਲੀ ਕਿੰਨੀ ਮਿਹਨਤ ਕੀਤੀ ਹੈ ਆਖਰੀ ਸਾਲ ਬਾਅਦ ਛਣੂ ਦਾਵੇ ਨਾਲ ਕਹਿ ਸਕਦੇ ਕਿ ਪੰਜਾਬ ਦੇ ਹਰ ਸਕੂਲਾਂ ਚ ਚਾਰ ਦਿਵਾਰੀ ਹੈ ਪੰਜਾਬ ਦੇ ਹਰ ਸਕੂਲ ਕੁਝ ਪੰਜਾਬ ਸੂਲ ਲੈਂਦੇ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ ਪੰਚਾਇਤ ਨਾਲ ਕੋਈ ਧੁਆਂ ਨਾਲ ਕੋਈ ਕੇਸ ਚੱਲਦਾ ਹਰ ਸਕੂਲ ਬਾਥਰੂਮ ਬਣ ਗਿਆ ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ ਹਰ ਸਕੂਲ ਪੀਣ ਵਾਲਾ ਪਾਣੀ ਹੈ ਇਹ ਕਰਕੇ ਦਿਖਾਇਆ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ 12 ਹਜ਼ਾਰ ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ ਐਮਐਲਏ ਮੰਤਰੀ ਸਾਰਾ ਪ੍ਰਸ਼ਾਸਨ ਸਕੂਲਾਂ 'ਚ ਜਾ ਰਿਹਾ ਤਾਂ ਕਿ ਸਾਡੇ ਬੱਚਿਆਂ ਨੂੰ ਜਿਹੜੇ ਬੈਠੇ ਐ ਇਹਨੂੰ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੀ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਬੜਾ ਕੋਟ ਹੈ ਤੇ মিডিਆ ਖੜਾ ਤੇ ਮੇਰੇ ਸਾਹਮਣੇ ਬਜ਼ੁਰਗ ਬੈਠੇ ਆ ਮੇਰੀਆਂ ਮਾਵਾਂ ਬੈਠੀਆਂ ਬੱਚੇ ਬੈਠੇ ਆ ਨੌਜਵਾਨ ਬੱਚੇ ਸਾਡੇ ਯੰਗ ਸਟੂਡੈਂਟਸ ਬੈਠੇ ਆ ਮੈਂ ਤੁਹਾਨੂੰ ਕੁਝ ਨਾ ਚਾਹੂੰਗਾ ਅੱਜ ਚਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ ਆ ਕਾਲੀ ਗਾ ਕਾਂਗਰਸ ਬੀਜੇਪੀ ਦੋ ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ ਤਕਲੀਫ ਪਤੀ ਹੋਈ ਹੈ ਕਹਿੰਦੇ ਆ ਕਿ ਜੀ ਆਈ ਦੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਘਾਟਣ ਰੱਖ ਲਈ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਮੈਂ ਇਹ ਨੂੰ ਪੁੱਛਣਾ ਚਾਹੁੰਗਾ 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ ਪੰਜਾਬ ਦੇ ਵਿੱਚ 3000 ਦੇ ਚੰਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਦੇ ਹੈਗਾ ਕਿ ਵਰਤਨ लायक ਹੀ ਸੀ 75 ਫਲਸ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਸੂ ਸਾਡੇ ਗਰੀਬਾਂ ਦੇ ਬੱਚੇ ਪੜਦੇ ਉੱਥੇ ਮਨਰੇਗਾ ਵਰਕਰਾਂ ਦੇ ਬੱਚੇ ਪੜਦੇ ਉੱਥੇ ਤੁਹਾਡੇ ਆਪਣੇ ਜਵਾਬ ਤੁਹਾਡੇ ਬੱਚੇ ਜਿਹਨਾਂ ਸਕੂਲਾਂ ਚ ਪੜਦੇ ਆ ਉਨਾ ਸਕੂਲਾਂ ਚ ਬਾਥਰੂਮ ਚ ਵੀ AC ਲੱਗੇ ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ ਚ ਜਾਂ ਮੈਂ ਤਾਂ ਦੇ ਸਕੂਲਾਂ ਚ ਗਿਆ ਜਿੱਥੇ ਜਿੱਥੇ ਮੈਨੂੰ ਬੱਚੀਆਂ ਮਿਲੀਆਂ ਕਹਿੰਦੀ ਸਰ 8 ਵਜੇ ਸਕੂਲ ਲੱਗਦਾ 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ ਕਿ ਸਕੂਲ ਚ ਬਾਥਰੂਮ ਖੁੱਲੇ ਮદાન ਚ ਖੜੇ ਬੱਚੇ ਬਾਥਰੂਮ ਜਾਂਦੇ ਸੀ ਤੇ ਹਾਂ ਅਸੀਂ ਜਦੋਂ ਉਹ ਬਾਥਰੂਮ ਬਣਾਤੇ ਕਹਿੰਦੇ ਜੀ ਨੀ ਪੱਥਰ ਚੋਂ ਰੱਖ ਰਹੇ ਇਹ ਨਹੀਂ ਪੱਥਰ ਥੋੜਾ ਤਮੱਚ ਹੈ ਉਦੋਂ ਤੁਹਾਨੂੰ ਸ਼ਰਮ ਆਈ ਨਹੀਂ ਕਿੱਥੇ ਗਈ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ ਖੁੱਲੇ ਚ ਬਾਥਰੂਮ ਜਾਂਦੀਆਂ ਸੀ ਕਦੀ ਤੁਹਾਡੇ ਕੋਲ ਵੀਤ ਨਹੀਂ ਆਈ ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾਉਣ ਵਿੱਚ